ਅੱਜ ਮਨਦੀਪ ਕੌਰ ਚਾਵਲਾ ਭੈਣ ਨੂੰ ਉਹਦੇ ਪਿਤਾ ਜੀ, ਉਹਦੇ ਬ੍ਰਦਰ, ਉਹਦਾ ਭਤੀਜਾ ਮਿਲਣ ਆਏ ਨੇ। ਇਕੱਲੇ ਹੀ ਰਹਿੰਦੇ ਸੀ, ਪੜ੍ਹੇ ਲਿਖੇ ਆ, ਗ੍ਰੈਜੂਏਸ਼ਨ ਕੀਤੀ ਆ।
No, not your daughter. Not your daughter.
ਜਦੋਂ ਇੱਥੇ ਆ ਗਏ ਭੈਣ, ਕਰੀਬ 15-16 ਦਿਨ ਇਹ ਭੈਣ ਨੇ ਹਰੀਆਂ ਮਿਰਚਾਂ ਹੀ ਖਾਧੀਆਂ ਇਕੱਲੀ। ਹਰੀਆਂ ਮਿਰਚਾਂ ਐ ਖਾਂਦੇ ਸੀ ਜਿਵੇਂ ਆਪਾਂ ਕੇਲਾ ਖਾਂਦੇ ਆ। ਫਿਰ ਅੱਜ ਹੋਰ, ਕੱਲ੍ਹ ਹੋਰ, ਤੇ ਹੁਣ ਸਾਡੀ ਮਨਦੀਪ ਭੈਣ ਬਿਲਕੁਲ ਠੀਕ ਆ। ਤੇ ਤੁਸੀਂ ਵੀ ਅਰਦਾਸ ਕਰਿਓ ਭੈਣ ਮਨਦੀਪ ਕੌਰ ਚਾਵਲਾ ਦੇ ਆਉਣ ਵਾਲੇ ਜੀਵਨ ਵਾਸਤੇ।
ਸਾਨੂੰ ਵੀ ਦਿਖਾ ਜੁਆਇਨ ਕਿੱਦਾਂ। ਨਹੀਂ, ਅੱਗੇ ਤੋਂ ਤੂੰ ਮੈਨੂੰ ਦਿਖਾ। ਨਹੀਂ, ਅੱਗੇ ਤੂੰ ਮੈਨੂੰ ਆਪ ਦਿਖਾਇਆ।
ਆਹ ਕੌਣ ਆਇਆ ਦੇਖ।
ਕੀ ਹਾਲ ਹੈ? ਠੀਕ ਠਾਕ? ਭੈਣ ਪੁੱਤਰ ਤੇਰੇ ਠੀਕ, ਬਿਲਕੁਲ ਪਏ ਨੇ, ਬਿਲਕੁਲ ਠੀਕ ਪਏ ਨੇ।
ਇਹ ਕੌਣ ਆ?
ਅਬੇ।
ਕਿੱਡਾ ਵੱਡਾ ਹੋ ਗਿਆ ਵੇ। ਇਹ ਕੌਣ ਆ ਇੱਧਰ?
ਇਹ ਵੀ ਵੀਰਾ ਤੇਰਾ।
ਚੱਲ ਮਿਲ ਲੈ ਬ੍ਰਦਰ, ਰੱਖੜੀਆਂ ਵਾ, ਰੱਖੜੀਆਂ ਵਾ, ਰੱਖੜੀਆਂ ਵਾ ਬਾਈ ਨੂੰ। ਸਿਰ ਤੇ ਹੱਥ ਰੱਖ ਦੇ ਤੂੰ ਵੀ ਯਾਰ, ਸਿਰ ਤੇ ਹੱਥ ਰੱਖ ਪਹਿਲਾਂ ਤਾਂ ਸਿਰ ਤੇ।
ਨਹੀਂ, ਨਹੀਂ, ਇਹ ਨਹੀਂ ਪੁੱਤਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਮਨਦੀਪ ਕੌਰ ਚਾਵਲਾ ਭੈਣ ਨੂੰ ਸਾਡੇ ਕੋਲ ਆਇਆਂ ਕਰੀਬ 1 ਸਾਲ ਹੋ ਚੱਲਿਆ, ਸਾਲ ਹੋਣ ਵਾਲਾ। ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਮੇਰੀ ਭੈਣ ਨੂੰ। ਅੱਜ ਉਹਦੇ ਪਿਤਾ ਜੀ, ਉਹਦੇ ਬ੍ਰਦਰ, ਉਹਦਾ ਭਤੀਜਾ ਮਿਲਣ ਆਏ ਨੇ। ਇਹ ਭੈਣ ਇਕੱਲੀ ਹੋਈ ਆਪਣੇ ਘਰ 'ਚ ਰਹਿੰਦੇ ਸੀਗੇ, ਦੋ ਮੰਜ਼ਲੀ ਕੋਠੀ ਸੀ। ਸਾਰੀਆਂ ਚੀਜ਼ਾਂ ਇਹ ਆਪਣੇ ਹੱਥ ਨਾਲ ਹੀ ਬਣਾ ਕੇ ਖਾਂਦੇ ਸੀ। ਘਰ 'ਚ ਕੋਈ ਸਮਾਨ ਨਹੀਂ ਸੀ। ਹੱਥ ਨਾਲ ਬਣਾਏ ਹੋਏ ਛਾਬੇ ਸੀ, ਹੱਥ ਨਾਲ ਬਣਾਏ ਹੋਈ ਫਲ, ਪੱਤੀਆਂ, ਪੱਤੇ ਪੁੱਤੇ ਤੋੜ ਕੇ ਅਮਰੂਦਾਂ ਦੇ, ਉਹਦੀ ਸਬਜ਼ੀ ਬਣਾ ਕੇ ਖਾਂਦੇ ਸੀ। ਇਕੱਲੇ ਹੀ ਰਹਿੰਦੇ ਸੀ, ਪੜ੍ਹੇ ਲਿਖੇ ਆ, ਗ੍ਰੈਜੂਏਸ਼ਨ ਕੀਤੀ ਆ। ਕੀ ਕੀਤੀ ਹੋਈ ਪੁੱਤ ਪੜ੍ਹਾਈ? ਐਮਏ ਇੰਗਲਿਸ਼ ਦੀ ਕੀਤੀ ਹੋਈ ਆ ਨਾ। ਫਿਰ ਪਰਿਵਾਰ ਵੀ, ਹਾਂ, ਫੇਲ ਸੀ। ਪਰਿਵਾਰ ਵੀ ਬਹੁਤ ਵਧੀਆ, ਵੈਲ ਸੈਟਲ ਆ, ਪੈਟਰੋਲ ਪੰਪ ਆ, ਭਰਾ ਦੇ ਫਾਦਰ ਸਾਹਿਬ ਹੋਣੀ ਸਾਰੇ, ਇਹਨਾਂ ਦੇ ਮਦਰ ਵੀ ਸਾਰੇ ਪੜ੍ਹੇ ਲਿਖੇ। ਇਹ ਇਕੱਲੇ ਹੀ ਭੈਣ ਅਲੱਗ ਰਹਿੰਦੇ ਸੀ। ਜੇ ਕੁਝ ਖਾਂਦੇ ਸੀ ਤਾਂ ਹਰੀਆਂ ਮਿਰਚਾਂ ਹੀ ਖਾਂਦੇ ਸੀ ਇਕੱਲੀਆਂ। ਜਦੋਂ ਅਸੀਂ ਉੱਥੋਂ ਲੈ ਕੇ ਆਏ ਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਦੋਂ ਇੱਥੇ ਆ ਗਏ ਭੈਣ, ਕਰੀਬ 15-16 ਦਿਨ ਇਹ ਭੈਣ ਨੇ ਹਰੀਆਂ ਮਿਰਚਾਂ ਹੀ ਖਾਧੀਆਂ ਇਕੱਲੀਆਂ। ਹਰੀਆਂ ਮਿਰਚਾਂ ਐ ਖਾਂਦੇ ਸੀ ਜਿਵੇਂ ਆਪਾਂ ਕੇਲਾ ਖਾਂਦੇ ਆ। ਫਿਰ ਹੌਲੀ ਹੌਲੀ ਅਸੀਂ ਪਾਲਕ, ਮੇਥੀ ਦੇ ਦੇਣੀ, ਫਿਰ ਉਹਨਾਂ ਨੂੰ ਇਹਨਾਂ ਨੇ ਤੋੜ ਕੇ ਬਰੀਕ ਕਰਕੇ ਵਿੱਚ ਬੇਸਣ ਪਾ ਕੇ ਕੁਛ ਆਪਦਾ ਬਣਾ ਕੇ ਖਾਣਾ, ਮੱਕੀ ਦੀ ਰੋਟੀ, ਹਾਂ। ਫਿਰ ਅੱਜ ਹੋਰ, ਕੱਲ੍ਹ ਹੋਰ, ਤੇ ਹੁਣ ਸਾਡੀ ਮਨਦੀਪ ਭੈਣ ਬਿਲਕੁਲ ਠੀਕ ਆ। ਹੁਣ ਕੰਪਿਊਟਰ ਸੈਂਟਰ ਖੁੱਲ੍ਹਿਆ ਸਾਡੇ ਅੰਦਰ, ਉੱਥੇ ਇੱਕ ਡਿਪਲੋਮਾ ਕਰ ਰਹੀ ਹੈ ਕੰਪਿਊਟਰ ਦਾ। ਪੜ੍ਹੀ ਲਿਖੀ ਹੈ ਭੈਣ, ਐਜੂਕੇਟਡ ਆ, ਬਹੁਤ ਸਿਆਣੀ ਆ, ਸੂਝਵਾਨ ਆ। ਤੇ ਅੱਜ ਬਹੁਤ ਸ਼ੁਕਰੀਆ ਇਹਨਾਂ ਦੇ ਪਿਤਾ ਜੀ ਦਾ। ਸਰਦਾਰ ਜੀ, ਕੀ ਨਾਂ ਆਪਣਾ? ਹੈਂ ਜੀ? ਸੁਰਿੰਦਰਪਾਲ ਸਿੰਘ ਚਾਵਲਾ ਜੀ।
ਗਗਨਦੀਪ ਸਿੰਘ ਚਾਵਲਾ ਜੀ ਤੇ ਅਭੇ ਸਿੰਘ ਚਾਵਲਾ ਜੀ, ਤੇ ਇਹ ਫਿਰੋਜ਼ਪੁਰ ਤੋਂ ਮਿਲਣ ਆਏ ਨੇ ਤੇ ਸਾਡੀ ਭੈਣ ਨੂੰ ਸਪੈਸ਼ਲੀ। ਤੇ ਤੁਸੀਂ ਵੀ ਅਰਦਾਸ ਕਰਿਓ ਭੈਣ ਮਨਦੀਪ ਕੌਰ ਚਾਵਲਾ ਦੇ ਆਉਣ ਵਾਲੇ ਜੀਵਨ ਵਾਸਤੇ। waheguru ਜੀ ਕਾ ਖਾਲਸਾ, waheguru.